ਮੈਂ ਮੋਹਨ ਸਿੰਘ, ਰੇਂਜ ਅਫਸਰ ਮੱਤੇਵਾੜਾ। ਇਸ ਬਾਰੇ ਤਾਂ ਜਿਹੜਾ ਹੈਗਾ ਵੀ ਦੇਖੋ, ਇਹ ਜਿਹੜੀ ਹੈਗੀ ਆ ਵੀ ਅੱਗ ਜੰਗਲ ਦੇ ਵਿੱਚ ਜਿਹੜੀ ਆਈ ਆ, ਤਕਰੀਬਨ ਸੱਤ ਅੱਠ ਕਿੱਲੇ ਪਿੱਛੇ ਹਟਵੀਂ ਜਿਹੜੀ ਅੱਗ ਆ, ਉਹ ਉੱਥੋਂ ਜਿਹੜੀ ਹੈਗੀ ਹੈ ਸ਼ੁਰੂ ਹੋਈ ਸੀਗੀ, ਕਿਸੇ ਕਿਸਾਨ ਵੱਲੋਂ ਲਾਈ ਗਈ ਸੀਗੀ ਅਤੇ ਉਹ ਅੱਗ ਉਹਨਾਂ ਤੋਂ ਨਾ ਸਾਂਭਦੇ ਅਤੇ ਹਵਾ ਦੇ ਜ਼ਿਆਦਾ ਰੁੱਖ ਕਾਰਨ ਜਿਹੜੀ ਉਹ ਬਾਕੀ ਖੇਤਾਂ ਦੇ ਵਿੱਚ, ਲੋਕਾਂ ਦੇ ਖੇਤਾਂ ਦੇ ਵਿੱਚ ਵੀ ਆਉਂਦੀ ਅਤੇ ਕੁਛ ਇੱਥੇ ਕਿ ਮੇਰੇ ਖਿਆਲ ਕੁੱਲੀਆਂ ਹੈਗੀਆਂ ਅਤੇ ਰਹਿੰਦੇ ਸੀ ਜੰਗਲ ਦੇ ਨਾਲ ਬੰਦੇ, ਉਹਨਾਂ ਦੀ ਕੁੱਲੀਆਂ ਨੂੰ ਸਾੜਦੀ ਜੰਗਲ ਦੇ ਵਿੱਚ ਜਿਹੜੀ ਆ ਕੇ ਅੱਗ ਲੱਗ ਗਈ। ਇਹ ਜੰਗਲ ਦੇ ਵਿੱਚ ਜਿਹੜੀ ਕ੍ਰੋਸ ਹੁੰਦੀ ਵੀ ਇੰਨੀ ਜਾਣੀ ਹਵਾ ਤੇਜ਼ ਸੀ, ਗਰਾਊਂਡ ਫਾਇਰ ਸੀ ਇਹ ਵੈਸੇ, ਅਤੇ ਉਹ ਗਰਾਊਂਡ ਫਾਇਰ ਹੁੰਦੀ ਹੈ ਵੀ ਜ਼ਮੀਨ ਦੇ ਨਾਲ ਲੱਗਦੀ ਤਕਰੀਬਨ ਜਾਂਦੀ ਹੈ, ਅਤੇ ਇਹ ਹਵਾ ਤੇਜ਼ ਹੋਣ ਕਰਕੇ ਜਿਹੜੀ ਬੜੀ ਸਪੀਡ ਨਾਲ ਜਿਹੜੀ ਹੈਗੀ ਆ ਜੰਗਲ ਤੋਂ ਪਾਰ ਵੀ ਜਾਣੀ ਨਿਕਲ ਕੇ ਲੋਕਾਂ ਦੇ ਖੇਤਾਂ 'ਚ ਜਾ ਵੜੀ।
ਆਪਣੇ ਕਿੰਨੇ ਇੱਥੇ ਕਿੱਲੇ ਮੱਚ ਗਏ ਤੇ ਕਿੰਨੇ ਦਰਖਤ ਮੱਚੇ ਗਏ ਨੇ?
ਇਹਨਾਂ ਦਾ ਜਿਹੜਾ ਹੈਗਾ ਅਜੇ ਥੋੜ੍ਹਾ ਜਿਹਾ ਅਨੁਮਾਨ ਲਾਇਆ ਜਾ ਰਿਹਾ, ਕਿਉਂਕਿ ਹਜੇ ਤਾਂ ਕੱਲ੍ਹ ਜਿਹੜੀ ਇਹ ਅੱਗ ਲੱਗੀ ਸੀਗੀ, ਅੱਗ ਲੱਗਣ ਕਰਕੇ ਜਿਹੜਾ ਹੈਗਾ ਪਹਿਲਾਂ ਤਾਂ ਅੱਗ 'ਤੇ ਹੀ ਕਾਬੂ ਜਿਹੜਾ ਪਾਇਆ ਗਿਆ, ਕਿਉਂਕਿ ਇੰਨੀ ਅੱਗ ਸੀਗੀ। ਸਾਨੂੰ ਜਿਹੜੀਆਂ ਹੈਗੀਆਂ ਚਾਰ ਫਾਇਰ ਬ੍ਰਿਗੇਡ ਗੱਡੀਆਂ ਅਤੇ ਸਾਡੇ ਆਪਣੇ ਟੈਂਕਰ ਅਤੇ ਜਿਹੜਾ ਹੈਗਾ ਸਾਡੇ ਮਜ਼ਦੂਰ, ਸਾਡੇ ਜਿਹੜੇ ਲੋਕਲ ਕਿਸਾਨ ਵੀਰ ਜਿਹੜੇ ਆ, ਉਹ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਉਹਨਾਂ ਦੀ ਮਦਦ ਦੇ ਨਾਲ ਅਸੀਂ ਹਜੇ ਰਾਤ ਦਸ ਵਜੇ ਤੱਕ, ਤਕਰੀਬਨ ਨੌ ਦਸ ਵਜੇ ਤੱਕ ਕਹਿੰਦੇ ਰਹੇ ਵੀ ਉਹਨੂੰ ਕਾਬੂ ਪਾਉਂਦੇ ਅਸੀਂ ਰਹੇ। ਇਸ ਦੀ ਜਿਹੜੀ ਹੈਗੀ ਆ ਇੱਕ ਵੱਖਰੀ ਤੌਰ 'ਤੇ ਜਿਹੜੀ ਹੈਗੀ ਆ ਬਲਾਕ ਅਫਸਰ ਕੁਲਵਿੰਦਰ ਸਿੰਘ ਅਤੇ ਨਾਲ ਉਹਨਾਂ ਦੇ ਫੋਰੈਸਟ ਗਾਰਡ ਜਿਹੜੀ ਇੱਕ ਟੀਮ ਬਣਾਈ ਗਈ ਹੈ ਮੇਰੇ ਵੱਲੋਂ, ਜਿਨ੍ਹਾਂ ਦਾ ਜਿਹੜਾ ਹੈਗਾ ਜਿਵੇਂ ਕੋਈ ਸਾਰੇ ਜੰਗਲ ਦੀ ਵਿਜ਼ਿਟ ਜਿਹੜੀ ਕਰ ਰਹੇ ਨੇ। ਇਹਦੇ ਵਿੱਚ ਅਸੀਂ ਦੇਖਾਂਗੇ ਵੱਖਰੇ ਵੱਖਰੇ ਤੌਰ 'ਤੇ ਜਿਹੜਾ ਹੈਗਾ ਦਰਖਤ ਜਿਹੜੇ ਹੈਗੇ ਆ, ਗਰਾਊਂਡ ਫਲੋਰ ਕਰਕੇ ਤਕਰੀਬਨ ਗਰਾਊਂਡ 'ਤੇ ਹੀ ਅੱਗ ਰਹੀ ਹੈ ਜ਼ਿਆਦਾ ਇਹ, ਅਤੇ ਇਹਦੇ ਨਾਲ ਜਿਹੜਾ ਹੈਗਾ ਵੀ ਕੋਈ ਨੁਕਸਾਨ, ਦਰਖਤਾਂ ਦਾ ਨੁਕਸਾਨ ਹੋਇਆ ਜਾਂ ਕੋਈ ਕਿਸ ਤਰ੍ਹਾਂ ਦਾ ਹੋਇਆ ਹੋਰ, ਉਹ ਜਿਹੜੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜਾ ਹੈਗਾ ਪਤਾ ਲੱਗੇਗਾ ਵੀ ਕਿੰਨਾ ਨੁਕਸਾਨ ਹੋਇਆ। ਸਾਡੇ ਜਿਹੜਾ ਹੈਗਾ ਦਰਿਆ ਸਤਲੁਜ ਵਾਲੀ ਸਾਈਡ ਦੇ ਉੱਤੋਂ ਜਿਹੜਾ ਹੈਗਾ ਪੰਜ ਸੱਤ ਕਿੱਲਿਆਂ ਦੇ ਪਿੱਛੋਂ ਤਕਰੀਬਨ ਉੱਥੇ ਜਿਹੜੀ ਹੈਗੀ ਆ ਅੱਗ ਜਿਹੜੀ ਆਈ ਆ ਉੱਧਰੋਂ। ਬਾਕੀ ਜਿਹੜਾ ਹੈਗਾ ਇਹਦੇ ਵਿੱਚ ਅਸੀਂ ਇੱਕ ਵੱਖਰੇ ਤੌਰ 'ਤੇ ਉਹਦੀ ਵੀ ਤਫਤੀਸ਼ ਕਰ ਰਹੇ ਹਾਂ ਵੀ ਜਿਹੜਾ ਉਹ ਕਿਸਾਨ ਹੈਗਾ, ਜਿਹੜਾ ਹੈਗਾ ਉਹ ਕਿਸਾਨ ਵੱਲੋਂ ਅੱਗ ਲਾਈ ਗਈ ਆ ਜਾਂ ਕਿਹਨਾਂ ਕਾਰਨਾਂ ਕਰਕੇ ਅੱਗ ਲੱਗੀ ਆ, ਅਤੇ ਜੇ ਉਹ ਕਰ ਉੱਥੇ ਬੰਦਾ ਕੋਈ ਦੋਸ਼ੀ ਲੱਭਦਾ ਤੇ ਉਹ 'ਤੇ ਜਿਹੜੀ ਇਹ ਕਾਰਵਾਈ ਕੀਤੀ ਜਾਊਗੀ। ਆਹ ਹਾਲ ਜਿਹੜਾ ਹੈਗਾ ਤੁਸੀਂ ਮੰਡ ਚੌਂਤੇ ਅੱਜ ਦੇਖ ਲਓ ਆ ਕੇ ਵੀ ਇੱਕ ਜ਼ਿਮੀਂਦਾਰ ਵੱਲੋਂ ਜੇ ਉਹਨੇ ਵੱਲੋਂ ਲਾਈ ਗਈ ਹੈ ਅੱਗ ਆ ਅਤੇ ਉਹ ਅੱਗ ਉਹਦੀ ਆਪਣੀ ਕੰਟਰੋਲ ਨਾ ਹੁੰਦੀ ਹੋਈ ਅਤੇ ਬਾਕੀ ਲੋਕਾਂ ਦੀਆਂ ਜਿਹੜੀਆਂ ਅੱਗਾਂ, ਮੇਰੇ ਖਿਆਲ ਕੁੱਪ ਆਹ ਗਰੀਬਾਂ ਦੀਆਂ ਕੁੱਲੀਆਂ ਮਸਾਂ ਜਾਨ ਉਹਨਾਂ ਨੇ ਬਚਾਈ ਹੈ, ਪਤਾ ਨਹੀਂ ਕਿਵੇਂ ਬਚਾਈ ਹੈ। ਔਰ ਜੰਗਲ ਦੇ ਵਿੱਚ ਹੀ ਜਾਂਦੇ ਆ, ਕੋਈ ਕੀੜੇ ਮਕੌੜੇ, ਕੋਈ ਜਿਹੜੇ ਚੀਜ਼ਾਂ ਨਹੀਂ ਜਾਣ ਵਾਲੀਆਂ ਹੁੰਦੀਆਂ ਕਈ ਵਾਰ, ਉਹ ਸਾਰੀਆਂ ਕਿੰਨੀਆਂ ਜਾਨਾਂ ਉਹਨਾਂ ਵਿੱਚ ਵੀ ਗਈਆਂ ਹੋਣੀਆਂ। ਬਾਕੀ ਜਿਹੜੀ ਹੈਗੀ ਆ ਜੇਕਰ ਕੋਈ ਜਾਨਵਰ ਮੱਚੇ ਆ ਜਾਂ ਕੋਈ ਕਿਸੇ ਤਰ੍ਹਾਂ ਸੇਕ ਨਾਲ ਉਹ ਹੋਏ ਨੇ, ਹਜੇ ਉਹਨਾਂ ਦੀ ਅਸੀਂ ਕਰ ਰਹੇ ਹਾਂ, ਪਰ ਕਿੰਨੀਆਂ ਜਾਨਾਂ ਆਪਾਂ ਕਹੀਏ ਵੀ ਕਿੰਨੀਆਂ ਜਾਨਾਂ ਆਪਾਂ ਇੱਕ ਇਸ ਛੋਟੇ ਜਿਹੇ ਉਹਦੇ ਨਾਲ ਐਕਸੀਡੈਂਟ ਨਾਲ ਜਿਹੜੀਆਂ ਹੈਗੀਆਂ ਕਰ ਦਿੱਤੀਆਂ। ਔਰ ਜੰਗਲ ਜਿਹੜਾ ਹੈਗਾ ਕਿੰਨਾ ਹਰਾ ਭਰਾ ਜੰਗਲ, ਕਿਉਂਕਿ ਇੱਕ ਤਾਂ ਗਰਮੀ ਵੀ ਬਹੁਤ ਆ, ਗਰਮੀ ਦਾ ਟੈਂਪਰੇਚਰ ਤਕਰੀਬਨ ਚਾਲੀ ਪੰਤਾਲੀ ਹੈ ਅੱਜ ਤਾਂ। ਅੱਜ ਕੱਲ੍ਹ ਦੇ ਵਿੱਚ ਜਿਹੜਾ ਹੈਗਾ ਜ਼ਿਮੀਂਦਾਰਾਂ ਵੀਰਾਂ ਨੂੰ ਬੇਨਤੀ ਆ ਵੀ ਉਹ ਆਪਣਾ ਤਵੀਆਂ ਨਾਲ ਜਾਂ ਕਿਸੇ ਕਿਸੇ ਤਰੀਕੇ ਇਹਨਾਂ ਨੂੰ ਵਾਹੁਣ, ਵਾਹ ਕੇ ਜਿਹੜਾ ਇਹਨੂੰ ਖੇਤ 'ਚ ਮਿਕਸ ਕਰਨ, ਕਿਉਂਕਿ ਕਣਕ ਦਾ ਜਿਹੜਾ ਹੈਗਾ ਜ਼ਿਆਦਾ ਇਹਦਾ ਕੋਈ ਨੁਕਸਾਨ ਨਹੀਂ ਹੁੰਦਾ, ਇਹਨੂੰ ਜਿਹੜਾ ਅੱਗ ਨਾ ਲਾਉਣ।